ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ। ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਬਾਜ਼ਾਰ ਹੈ ਜਿਹੜਾ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ, ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ। ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ। ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ। ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ। ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ, ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਾਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ। ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ। ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ। ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ। ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ। ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ। ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ, ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ। ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ। ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ।
ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ। ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ, ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ, ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ, ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ, ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ, ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ, ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ।
ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ। ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਵੀ ਦੇਖ ਸਕਦੇ ਹੋ ਬਿਲਕੁਲ ਸੁੰਨੇ ਪਏ ਨੇ, ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਤਾਂ ਦੇਖ ਸਕਦੇ ਹੋ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤਾਂ ਅੱਜ ਸਾਰੇ ਬਾਜ਼ਾਰ ਨੇ ਜਿਹੜੇ, ਦੁਕਾਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਨੂੰ ਸਮਰਥਨ ਹੈ ਜਿਹੜਾ ਉਹ ਮਿਲ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਵੀ ਜ਼ਰੂਰ ਦਿਖਾ ਦਿਓ, ਇਹ ਰੋਡ ਹੈ ਜਿਹੜਾ, ਇਸੇ ਰੋਡ ਦੇ ਉੱਪਰ ਇਹ ਦਿੱਲੀ ਨੂੰ ਜਾਂਦਾ ਸਿੱਧਾ, ਇੱਧਰੋਂ ਸੰਗਰੂਰ ਨੂੰ ਜਾਂਦਾ, ਪਟਿਆਲੇ ਨੂੰ ਜਾਂਦਾ। ਦੇਖ ਸਕਦੇ ਹੋ ਸਾਹਮਣੇ ਉਹ ਖਨੌਰੀ ਨੂੰ ਰਸਤਾ ਜਾਂਦਾ। ਤਾਂ ਇਹ ਰੋਡ ਬਿਲਕੁਲ ਸੁੰਨ ਪਿਆ, ਕਿਤੇ ਕਿਤੇ ਟਾਵੇਂ ਟਾਵੇਂ ਮੋਟਰਸਾਈਕਲ ਆਉਂਦੇ ਨੇ, ਕਿਸਾਨਾਂ ਦੇ ਮੋਟਰਸਾਈਕਲ ਫਿਰਦੇ ਨੇ, ਟਰੈਕਟਰ ਫਿਰਦੇ ਨੇ, ਗੱਡੀਆਂ ਫਿਰਦੀਆਂ ਨੇ। ਤਾਂ ਦੇਖ ਸਕਦੇ ਹੋ ਬਾਜ਼ਾਰ ਨੇ ਜਿਹੜੇ ਬਿਲਕੁਲ ਬੰਦ ਪਏ ਨੇ, ਲੋਕਾਂ ਨੇ ਦੁਕਾਨਾਂ ਨੇ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਖਨੌਰੀ ਪਾਤੜਾਂ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਜੋ ਮੰਗਾਂ ਨੂੰ ਲੈ ਕੇ, ਜੋ ਮੰਗਾਂ ਜਦੋਂ ਕਿਸਾਨੀ ਬਿੱਲ ਵਾਪਸ ਹੋਏ ਸੀ, ਸੈਂਟਰ ਸਰਕਾਰ ਨੇ ਵਾਪਸ ਕੀਤੇ ਸੀਗੇ, ਤਾਂ ਉਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਆ ਚੁੱਕੇ ਨੇ, ਤਾਂ ਜੋ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਗਣ ਲਈ ਕਿਹਾ ਗਿਆ ਸੀ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਹਲੇ ਤੱਕ ਨਹੀਂ ਗਈਆਂ, ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ, ਇੰਪਲੀਮੈਂਟ ਨਹੀਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਸੇ ਨੂੰ ਲੈ ਕੇ ਕਿਸਾਨ ਤੇ ਸੈਂਟਰ ਦੇ ਵਿਚਕਾਰ ਜਿਹੜਾ ਰੇੜਕਾ ਉਹ ਇੱਕ ਵਾਰ ਫਿਰ ਤੋਂ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮੈਂ ਇੱਧਰਲੇ ਪਾਸੇ ਕਹੂੰਗਾ ਉਹ ਵੀ ਦਿਖਾ ਦਿਓ, ਗਲੀਆਂ ਵੀ ਸੁੰਨੀਆਂ ਪਈਆਂ ਨੇ, ਸਾਰਾ ਪਾਸੇ ਸੁੰਨਾ ਹੀ ਸੁੰਨਾ ਪਿਆ। ਦੂਰ ਤੱਕ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੁਕਾਨਾਂ ਹਰ ਪਾਸੇ ਬੰਦ ਪਈਆਂ ਨੇ, ਕਿਸਾਨ ਨੇ ਜਿਹੜੇ ਹਰ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਸਾਹਮਣੇ ਦੇਖ ਸਕਦੇ ਹੋ ਜਿਵੇਂ ਟਰੈਕਟਰ ਨੇ ਜਿਹੜੇ ਆ, ਮੋਟਰਸਾਈਕਲਾਂ ਤੇ ਜਿਹੜੇ ਕਿਸਾਨ ਜਾ ਰਹੇ ਨੇ ਖਨੌਰੀ ਧਰਨਾ ਜਿਹੜਾ ਲੱਗਿਆ ਹੋਇਆ ਉੱਥੇ ਪਹੁੰਚਣ ਦੇ ਲਈ। ਪਰ ਬਾਜ਼ਾਰ ਨੇ ਜਿਹੜੇ, ਬਾਜ਼ਾਰ ਬੰਦ ਨੂੰ, ਭਾਰਤ ਬੰਦ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੈ ਜਿਹੜਾ, ਪੂਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ ਹੈ। ਪੂਰੇ ਤਰੀਕੇ ਦੇ ਨਾਲ ਸੁੰਨ ਪਏ ਨੇ, ਦੁਕਾਨਾਂ ਬੰਦ ਪਈਆਂ ਨੇ ਤੇ ਇਹ ਰੋਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਿੱਧਾ ਪਟਿਆਲੇ ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ ਸੰਗਰੂਰ ਨੂੰ ਜਾਂਦਾ, ਤਾਂ ਇਹ ਰੋਡ ਵੀ ਦੇਖ ਸਕਦੇ ਹੋ।